ਔਂਤਰੇ ਨੂੰ ਕਿਹਾ ਸੀ ਆ ਜੀਂ ਟਾਈਮ ਨਾਲ। ਕਿੰਨੇ ਕੰਮ ਆ ਘਰ, ਇਹਨਾਂ ਤੇ ਮੇਰੀ ਬਿੱਜ ਰੋਲੀ ਰੱਖਣੀ ਜਿੰਨਾ ਚਿਰ ਆਏ ਨਾ। ਕਿੰਨੇ ਸਾਪੇ ਹੁੰਦੇ, ਮੈਂ ਥੱਕ ਵੀ ਗਈ ਢੋ ਢੋ ਕੇ।
ਓਏ, ਗੱਲ ਸੁਣ, ਇੱਧਰ ਆ।
ਹਾਂ।
ਕਿੰਨੇ ਚਿਰ ਦੀ ਤੈਨੂੰ ਲਾਇਆ ਸਵੇਰ ਦਾ, ਤੂੰ ਅਜੇ ਤੱਕ ਹੋਇਆ ਹੀ ਨਹੀਂ ਕੰਮ ਤੇਰੇ ਕੋਲ।
ਹਾਏ, ਕੰਮ ਕਿਹੜਾ ਥੋੜਾ ਸੀ, ਵੇਖੋ ਕਿੰਨਾ ਢੇਰ ਲੱਗਾ ਵਾ। ਮੇਰੀ ਤੇ ਬਾਹਾਂ ਵੀ ਪੀੜ ਕਰਨ ਡੈ ਪਈਆਂ, ਉਹ ਉਧਰੋਂ ਚੁੱਕ ਚੁੱਕ ਕੇ ਸਾਰੇ ਇੱਧਰ ਸੁੱਟੇ ਮੈਂ।
ਚੱਲ ਛੱਡ ਇਹਨੂੰ, ਛੱਡ। ਤੂੰ ਕੱਲ ਸਹਿਦੀ ਦੇ ਕੇ ਮੁੰਡੇ ਨੂੰ ਭੇਜਿਆ ਸੀ ਨਾ ਵੀ ਆ ਜਾਊਗਾ ਟਾਈਮ ਨਾਲ, ਰਾਤ ਸ਼ਾਮ ਹੋ ਗਈ ਆ।
ਆ ਜਾਣਾ ਉਹਨੇ, ਕਿਹਾ ਉਹਨੂੰ ਮੈਂ।
ਓਏ, ਉਹਨੇ ਨਹੀਂ ਆਉਣਾ, ਉਹਦੇ ਨਾਨੀ ਦੀ ਗੋਦੀ 'ਚ ਵੜ ਕੇ ਬੈਠੇ ਰਹਿਣਾ ਉਹਨੇ।
ਨਹੀਂ ਨਹੀਂ।
ਹਾਂ।
ਮੈਂ ਸਮਝਾਇਆ ਉਹਨੂੰ, ਮੈਂ ਕਿਹਾ ਆ ਜੀਂ ਸ਼ਾਮ ਨੂੰ।
ਤੇ ਫਿਰ ਆਇਆ ਕਿਉਂ ਨਹੀਂ?
ਆ ਜਾਊਗਾ, ਅੱਜ ਹੈਗੀ ਆ ਧੁੱਪ।
ਇੱਥੇ 50 ਕੰਮ ਪਏ ਘਰ ਕਰਨ ਵਾਲੇ। ਤੂੰ ਮੁੰਡੇ ਨੂੰ ਵਿਗਾੜਨਾ ਤੂੰ ਆ, ਮੈਂ ਤੈਨੂੰ ਗੱਲ ਦੱਸ ਦਿੰਦਾ ਵਾਂ। ਮਾਵਾਂ ਹੀ ਕਹਿੰਦੀਆਂ ਨਾ, ਚਾਹੇ ਭਗਤ ਬਣਾ ਦੇਣ, ਚਾਹੇ ਸਾਧ ਬਣਾ ਦੇਣ, ਚਾਹੇ ਡਾਕੂ ਬਣਾ ਦੇਣ, ਤੂੰ ਉਹਨੂੰ ਨਾ ਨਕਾਰਾ ਬਣਾ ਦੇਣਾ।
ਨਹੀਂ ਨਹੀਂ, ਮੈਂ ਫੋਨ ਲਾਉਣੀ ਮੰਮੀ ਨੂੰ, ਕਹਿੰਨੀ ਆ ਭੇਜ ਦੇ।
ਫੋਨ ਲਾਉਣਾ ਉਦਾਂ ਦੀ ਤੂੰ ਤੇ ਉਦਾਂ ਤੇਰੀ ਮੰਮੀ। ਦਿਮਾਗ ਖਰਾਬ ਕਰਦੇ ਜੇ ਮੇਰਾ ਮੁੜ ਕੇ। ਇਮੋਸ਼ਨਲ ਅਤਿਆਚਾਰ। ਜਾਣ ਦੋ, ਹੁਣੇ ਆ ਜਾਣਾ ਮੁੰਡੇ ਨੇ, ਹੁਣੇ ਆ ਜਾਣਾ। ਤੇ ਆਇਆ ਕਿਉਂ ਨਹੀਂ ਫਿਰ?
ਕਿਹਾ ਤਾਂ ਹੈਗਾ, ਫੋਨ ਲਾਉਣੀ, ਤੁਸੀਂ ਹੁਣ ਗਰਮ ਹੀ ਹੋਈ ਜਾਂਦੇ ਹੋ।
ਗਰਮ ਹੋਈ ਜਾਣਾ ਮੈਂ।
ਲਹਿਣੇ ਨੂੰ ਕਿਹਾ ਵੀ ਹੈਗਾ ਸੀ ਆ ਜੀਂ। ਇੰਨਾ ਟਾਈਮ ਹੋ ਗਿਆ ਵਾ, ਕਿਤੇ ਨਾ ਆਇਆ ਨਾ, ਇਹਨੇ ਤੇ ਮੈਨੂੰ ਵੀ ਘਰੋਂ ਕੱਢ ਦੇਣਾ ਵਾ। ਚੱਲ ਮਨਾ, ਪਹਿਲਾਂ ਫੋਨ ਹੀ ਲਾ ਲੈਨੀ ਆਂ।
ਆ ਮੰਮੀ, ਆ ਦੀਦੀ ਦਾ ਫੋਨ ਹੀ, ਕਰਿਓ ਗੱਲ, ਮੇਰੇ ਹੱਥ ਗਿੱਲੇ ਆ, ਮੈਂ ਕੱਪੜੇ ਧੋਣ ਡਈ ਆਂ।
ਹੈਲੋ।
ਹੈਲੋ ਮੰਮੀ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ ਪੁੱਤ।
ਠੀਕ ਠਾਕ ਹੋ?
ਠੀਕ ਠਾਕ, ਤੂੰ ਨੀ ਆਈ ਗੌਰਬ ਨਾਲ?
ਮੈਂ ਵੀ ਆਊਂਗੀ। ਮੇਰੀ ਗੱਲ ਸੁਣੋ, ਇਹ ਤੁਰਿਆ ਕਿ ਨਹੀਂ ਅਜੇ?
ਤੁਰਿਆ ਨਹੀਂ।
ਉਹ ਤੇ ਮੇਰੇ ਦੁਆਲੇ ਚੜ੍ਹੇ, ਮੈਨੂੰ ਘਰੋਂ ਕੱਢਣ ਨੂੰ ਤਿਆਰ ਹੋਏ ਆ। ਘੜੀ ਦਾ ਵਲਾ ਕਰਕੇ ਆਇਆ ਈ, ਸ਼ਾਮਾਂ ਪੈ ਗਈਆਂ ਵਾ, 20 ਕੰਮ ਆ ਘਰ।
ਤੇ ਆ ਜਾਂਦਾ ਵਾ, ਅਜੇ ਤੇ ਨਹਾ ਨੂਹ ਕੇ ਤੇ ਉਹਨੇ ਆਪਣੇ ਮਾਮੇ ਵਾਲੇ ਕੱਪੜੇ ਪਾਏ ਆ ਤੇ ਉਹ ਤੇ ਲੰਮੇ ਪਿਆ ਮਾਰ।
ਹਾਏ ਮੰਮੀ, ਇਹਨੂੰ ਕੱਢ, ਇਹਨੇ ਚੌੜਾ ਹੋ ਜਾਣਾ, ਨਿਕਲਣਾ ਨਹੀਂ ਉਹ ਇੱਥੇ, ਇਹਨੇ ਮੈਨੂੰ ਨਹੀਂ ਛੱਡਣਾ। ਉਹ ਗੋਡੇ ਗੋਡੇ ਗਰਮ ਹੋਣ ਡੇ, ਸੂਟ ਵੱਢੇ ਸਾਰੇ ਸਿਆਪੇ ਮੈਂ ਧੋਏ, ਨਕੱਤਾ ਘਰ ਹੁੰਦਾ, ਹੱਥ ਪ੍ਰਤੀ ਪਾਉਂਦਾ। ਉਹ ਹੁਣ ਕਹਿਣ ਡੇ ਵੀ ਆਇਆ ਨਹੀਂ ਅਜੇ ਤੱਕ। ਇਹ ਕਿਤੇ ਇੱਥੇ ਰਹਿ ਪਿਆ ਨਾ ਅੱਜ ਦੀ ਦਿਹਾੜੀ ਤੇ ਇੱਥੇ ਮੇਰਾ ਡੰਡੀ ਬਿਸਤਰਾ ਵੱਟ ਦੇਣਾ ਉਹਨਾਂ ਨੇ।
ਪੁੱਤ, ਮੈਂ ਰੋਟੀ ਖਵਾਲ ਕੇ ਫਿਰ ਘੱਲਦੀ ਰੋਟੀ, ਅਜੇ ਉਹਨੇ ਖਾਣੀ ਆ ਤੇ ਮੈਂ ਘੱਲ ਦਿੰਨੀ ਆ।
ਮੇਰੀ ਗੱਲ ਸੁਣੋ, ਸ਼ਾਮ ਪੈ ਗਈਆਂ, ਉਹਨੂੰ ਕੱਢੋ, ਉਹਨੂੰ ਕਹੀਂ ਲਾਤ ਲਾ ਕੇ ਭਲਾ ਇਹਨੂੰ ਵੀ ਤੇਰਾ ਪਿਓ ਬੜਾ ਗਰਮੀ ਆ, ਤਾਂ ਫੇਰ ਆ ਜੂ। ਮੈਂ ਆਉਣਾ ਵਾ, ਮੈਂ ਆਪਣੇ ਨਾਲ ਲੈ ਆਉਂਗੀ।
ਕੋਈ ਨੀ ਪੁੱਤ, ਮੈਂ ਠਾਲਦੀ ਠਾਲਦੀ ਆ, ਟੈਨਸ਼ਨ ਨਾ ਲੈ, ਮੈਂ ਹੁਣੇ ਘਲਾਉਣੀ ਆ।
ਤੇ ਮੇਰੀ ਗੱਲ ਸੁਣ, ਕਰਵਾ ਕੇ ਪੈਸੇ ਲੈਣ ਆਇਆ ਈ, ਉਹ ਦੇ ਦੀ ਹੁਣ। ਉਹ ਨਾ ਹੋਵੇ ਵੀ ਇੱਥੇ ਮੇਰਾ ਹੱਥ ਵਾ ਨਾ, ਇੱਥੇ ਬੇਇੱਜ਼ਤੀ ਤੇ ਮੇਰੀ ਅੱਗੇ ਬਥੇਰੀ ਤੁਸੀਂ ਕਰਾਤੀ ਆ।
ਚੱਲ ਮੈਂ ਉਹ ਗੁਆਂਢਣ ਕੋਲ ਲੈਣੇ ਪੈਸੇ, ਫਿਰ ਮੈਂ ਲਿਆ ਕੇ ਇਹਨੂੰ ਚੋਰੀ ਚੋਰੀ ਫੜਾ ਦਿੰਨੀ ਆ। ਓਦਾਂ ਮੈਂ ਝੋਨਿਓ ਦੇਣੇ ਸੀ, ਇਹ ਵੀ ਨਾ ਕਿਤੇ ਬਹੁਤ ਸਤਾ ਦਿੰਦਾ ਮੈਨੂੰ।
ਤੇ ਹਾਂ ਆ ਗਈ ਆ ਸਗਾਤ, ਲੈ ਆਈ ਆ ਇਹਨੂੰ।
ਆ ਗਈ।
ਦੱਸਣਾ ਸੀ ਇਹਨੂੰ ਕਿ ਹਵਾ ਬੜੀ ਤੁਹਾਡੀ ਤਾਂ ਤਾਂ ਦੀ ਸੀ, ਏਦਾਂ ਦੀਆਂ ਹੁੰਦੀਆਂ ਹੀ ਬਗਾਨੀਆਂ ਧੀਆਂ।
ਆ ਗਈ ਆ, ਬੜਾ ਕੁ ਹੋਇਆ ਵਾ, ਛੱਡ ਦੇ ਗੱਲ ਤੂੰ। ਤੇ ਜਿਹੜੀ ਮੈਂ ਕੀਤੀ ਘਰ ਵੜਦੀ ਦੀ, ਕੂਣ ਜੋਗੀ ਨੀ ਮੇਰੇ ਗਾੜੀ ਹੁਣ ਰਹੀ।
ਹਾਂ, ਇਹਨੇ ਖੰਭ ਹੀ ਬੜੇ ਖਿਲਾਰੇ ਸੀ ਤਾਂ।
ਆਹੋ, ਹੁਣ ਤੇ ਮੰਮੀ
ਰਹਿ ਲਾ ਪੇਕੇ, ਹੁਣ ਪੇਕੇ ਰਹਿਣ ਗਈ ਹਾਂ, ਬਚ ਕੇ ਆ ਗਈ ਕਾ ਚੁਗਲ ਕਰ, ਮੁੜ ਕੇ ਨਾ ਕਿਤੇ ਮੂੰਹ ਕਰਦੀ ਪੇਕਿਆਂ ਨੂੰ।
ਹੁਣ ਤੇ ਮੰਮੀ ਜੀ ਮੰਮੀ ਜੀ ਕਰਦੀ ਆ, ਅੱਗੇ ਪਿੱਛੇ ਫਿਰਦੀ ਆ, ਪਤਾ ਵੀ ਹੁਣ ਮੈਂ ਗੱਲ ਦੇ ਥੱਲੇ ਆ। ਬਥੇਰੀ ਕੀਤੀ ਪ੍ਰੀਤ, ਬੰਦੇ ਦੀ ਹੋਊ ਤਾਂ ਲੱਗ ਜੂ।
ਮੰਮੀ, ਭਰਜਾਈ ਤੇਰੀ ਕਿਤੇ ਏਡੀ ਸ਼ੱਤਰ, ਉਹਨੇ ਤੇ ਕਿਤੇ ਸ਼ਰਮ ਨਹੀਂ ਕੀਤੀ ਵੀ ਮੇਰੇ ਕੋਈ ਗੱਲ ਕਰ ਲਾਂ ਤੇ ਮੇਰੀ ਸੱਸ ਨੂੰ ਨਿੱਕੀ ਨਿੱਕੀ ਦੱਸ ਕੇ ਗਈ ਆ।
ਪੁੱਤ, ਮੈਂ ਸਾਰਾ ਕੁਝ ਤੇ ਸਿਰ ਖਪਾਇਆ, ਮੈਂ ਬੜਾ ਖਪਾਇਆ ਵਾ।
ਲਾ ਕੇ ਅਗਲੀ ਗੱਲਾਂ ਕਰਦੀ ਤੇ ਮੁਸ਼ਕਲੀਆਂ ਚ ਹੱਸਦੀ ਮੇਰੇ ਵੱਲ ਵੇਖ ਵੇਖ, ਤੇ ਮੈਂ ਕਿਹਾ ਹੁਣ ਕੋਈ ਗੱਲ ਨੀ, ਆਵੇਂਗੀ ਕਿਤੇ ਤੂੰ ਵੀ ਮੇਰੀ ਦਾੜ ਦੇ ਥੱਲੇ ਤੇ ਫਿਰ ਤੈਨੂੰ ਦੱਸੂਗੀ ਕਿੱਦਾਂ ਕਿੱਦਾਂ ਮਜ਼ਾਕ ਉਡਾਈਦਾ। ਪਰ ਚੰਗਾ ਤੇ ਆਪਣਾ ਘਰ ਨੀ, ਕਿਸੇ ਨੂੰ ਕੀ ਕਹਿਣਾ।
ਮੈਂ ਸਾਰੀਆਂ ਗੱਲਾਂ ਇਹਨੂੰ ਦੱਸੀਆਂ ਪੁੱਛੀਆਂ ਸਭ ਕਰ ਲਈਆਂ ਮੈਂ।
ਤੇ ਮੈਂ ਟੌਰ ਦੇ ਨਾਲ ਰਹਿੰਦੀ ਆ ਤੇ ਹੁਣ ਇਹ ਵੀ ਕਿਤੇ ਮੈਨੂੰ ਕੂਣ ਨੀ ਦਿੰਦੇ, ਆਂਹਦੇ ਪਤਾ ਮੈਨੂੰ ਤੇਰੇ ਖਣਵਾਤੇ ਦਾ ਜਿੱਦਾਂ ਦੇ ਹੈਗੇ ਆ।
ਚੁੱਪ ਕਰ, ਚੁੱਪ ਕਰ। ਅੱਗੇ ਮੁੰਡੇ ਨੂੰ ਮੈਂ ਕਿਹਾ ਮੰਮੀ ਨੂੰ ਨੀ ਲਿਆਂਦਾ, ਇਹ ਆਂਦਾ ਉਹਦਾ ਕਿੱਥੋਂ ਆਉਣ ਹੋਣਾ, ਕੰਮ ਵਾਲੀ ਪਾਪਾ ਨੇ ਢਾਤੀ ਆ, ਐਡਾ ਝਾੜੂ ਦਿੱਤਾ ਵਾ ਡੰਡੇ 'ਚ ਬੰਨ੍ਹ ਕੇ ਤੇ ਸਾਰੀ ਦਿਹਾੜੀ ਹਵੇਲੀ ਹੂੰਜਦੀ ਰਹਿੰਦੀ ਆ। ਮੈਂ ਕਿਹੜੀ ਇੱਥੇ ਸੁਖੀ ਆ ਤੇਰੀਆਂ ਸੁਣ ਸੁਣ ਕੇ ਗੱਲਾਂ।
ਕੰਮ ਵਾਲੀਆਂ ਢਾਤੀਆਂ, ਸਾਰਾ ਮੇਰੇ ਤੋਂ ਹੀ ਕਰਾਉਂਦੇ ਸਾਰਾ ਦਿਨ, ਅੰਨੇ ਮੈਂ ਵਾਂਗੂ ਤੇ ਕਰੀ ਜਾ ਤੇ ਇੱਜ਼ਤ ਮਾਸਾ ਨੀ। ਜਦੋਂ ਮੈਂ ਕੋਈ ਗੱਲ ਕਰਦੀ ਮਰਜ਼ੀ ਗੁੱਸੇ ਚ ਆਵਾਂ ਤੇ ਬੇਜਰ ਮੰਨ, ਤੁਹਾਡੇ ਸਾਰੇ ਖਣਵਾਤੇ ਦਾ ਕੰਮ ਹੀ ਇਹੋ ਆ।
ਚੱਲ ਪੁੱਤ, ਏਦਾਂ ਨਾ ਕਰ, ਫਿਰ ਮੈਨੂੰ ਵੀ ਹੋਰ ਤਰ੍ਹਾਂ ਹੁੰਦਾ ਰਹਿੰਦਾ, ਮੇਰਾ ਧਿਆਨ ਹੀ ਰਹਿਣਾ ਫਿਰ ਤੇਰੇ 'ਚ।
ਏਦਾਂ ਕੀ ਕਰਨੀ ਮੰਮੀ, ਇੰਨੇ ਟੌਰ ਨਾਲ ਮੈਂ ਰਹਿੰਦੀ ਆ, ਇਹਨਾਂ ਤੇ ਮੇਰੀ ਜ਼ਿੰਦਗੀ ਬਰਬਾਦ ਕਰਕੇ ਰੱਖਤੀ ਆ।
ਜੇ ਪਹਿਲਾਂ ਭਰਾ ਭਰਜਾਈ ਨੂੰ ਲੈ ਗਈ, ਇਹਨੇ ਆਹ ਕੰਮ ਕੀਤਾ, ਮੁੜ ਕੇ ਉਹਨੇ ਮੂੰਹ ਚੁੱਕਿਆ ਤੇ ਉਹ ਇੱਥੇ ਆਣ ਕੇ ਡੇਗੀ। ਮੈਂ ਬਥੇਰੀਆਂ ਸੁਣਾਈਆਂ ਵਾ। ਮੈਂ ਕਿਹਾ ਉਹਦੇ ਮੇਰੀ ਧੀ ਦਾ ਹੀ ਘਰ ਲੱਭਾ, ਉਹਨੂੰ ਆਪਣੇ ਪੇਕੇ ਨਹੀਂ ਦੀਂਹਦੇ।
ਡੰਡ ਲਾਈ ਇਹਨਾਂ ਨੇ, ਕਿੱਕਲੀ ਪਾਉਂਦੀਆਂ ਫਿਰਦੀਆਂ, ਸ਼ਰਮ ਦਾ ਘਾਟਾ, ਇੱਧਰੋਂ ਆਈਆਂ ਤਾਂ ਉਹਨੂੰ ਤੁਰ ਪਈਆਂ, ਉੱਧਰੋਂ ਆਈਆਂ ਤਾਂ ਉਹਨੂੰ ਤੁਰ ਪਈਆਂ।
ਇਹ ਪੁੱਤ ਇੱਕੋ ਜਿਹੀਆਂ ਹੀ ਆ, ਠੱਗਾਂ ਟੋਲੀ ਤੇ ਇੱਕੋ ਹੀ ਬੋਲੀ। ਇਹ ਜਿੱਧਰ ਨੂੰ ਟੰਮ ਢੋਣਾ ਜਾਂਦਾ, ਇਸੇ ਕੰਮ ਨੂੰ ਹੀ ਆ, ਘੋਲ ਘਲਾਈਆ ਕਰਕੇ ਵੀ ਉੱਥੇ ਜਿੱਦਾਂ ਇੱਥੇ ਨਾ ਆਟਾ ਡਰਮੀ ਚ ਪਾ ਕੇ ਗਈਆਂ ਵੀ ਭੱਜ ਕੇ ਉੱਥੇ ਨੱਠ ਜਾਂਦੀਆਂ।
ਚਲੋ ਠੀਕ ਆ, ਇਹਨੂੰ ਤੋਰੋ ਇੱਥੋਂ, ਕੱਢੋ ਇਹਨੂੰ।
ਕੋਈ ਨੀ ਪੁੱਤ, ਮੈਂ ਘੱਲਦੀ ਆ, ਮੈਂ ਖਵਾਲ ਕੇ ਰੋਟੀ ਨਾ ਠਾਲ ਕੇ ਤੇ ਮੈਂ ਹੁਣੇ ਘੱਲ ਦਿੰਨੀ ਆ, ਟੈਨਸ਼ਨ ਨਾ ਲੈ।
ਚੰਗਾ।
ਚੰਗਾ, ਸਤਿ ਸ੍ਰੀ ਅਕਾਲ। ਇਹ ਮੁੰਡੇ ਦਾ ਵੀ ਕੋਈ ਹਾਲ ਨੀ, ਇਹਨੇ ਖਨੀ ਕਦੋਂ ਸਿਆਣਾ ਬਣਨਾ ਵਾ। ਆਇਆ ਤੂੰ ਘੜੀ ਦੀ ਘੜੀ ਤੇ ਸੌਂ ਗਿਆ ਤੇ ਉਹ ਵਿਲਕਣ ਡਈ ਉੱਥੇ। ਇਹਦਾ ਤੇ ਜਾਣਾ ਕੁਛ ਨੀ ਤੇ ਉਹਦਾ ਰਹਿਣਾ ਕੁਛ ਨੀ।
ਕੀ ਆਂਦੇ ਦੀਦੀ?
ਆਖਣਾ ਉਹਨੇ ਕੀ ਆ, ਉਹ ਵਿਲਕਣ ਡਈ ਉਹ। ਆਂਦੀ ਉਹ ਆਪੇ ਪੱਠੇ ਦੱਥਾ ਵੱਢਦਾ ਫਿਰਨ ਡਿਆ ਤੇ ਨਾਲੇ ਉਹ ਬੋਲਣ ਡਿਆ ਗੋਡੇ ਗੋਡੇ।
ਕਿਉਂ?
ਤੇ ਇਹ ਤੇ ਇੱਥੇ ਆਣ ਕੇ ਆਂਦੀ ਘੜੀ ਦੀ ਘੜੀ ਆਇਆ ਵਾ ਤੇ ਇੱਥੇ ਬਾਲ ਲਿਆ ਤੁਸੀਂ। ਤੇ ਆਂਦੀ ਨਾਲੇ ਮੇਰੇ ਦੁਆਲੇ ਕੀਤਾ ਵਾ।
ਮੇਰੀ ਗੱਲ ਸੁਣੋ, ਜੇ ਘੜੀ ਦੀ ਘੜੀ ਆਇਆ ਵਾ ਨਾ ਤੇ ਇਹਨੂੰ ਘੱਲੋ, ਇੰਨਾ ਲਾਡ ਪਿਆਰ ਵੀ ਨਹੀਂ ਚੰਗਾ। ਮੰਮੀ, ਕਲਾ ਤੇ ਅੱਗੇ ਚਾਰ ਚੁਫੇਰੇ ਘੁੰਮਦੀ ਫਿਰਦੀ ਆ, ਤੇ ਜੇ ਦੀਦੀ ਦੇ ਘਰ ਕਲਾ ਪੈ ਗਈ, ਤੁਹਾਨੂੰ ਪਤਾ ਹੀ ਆ ਇਹਦੀ ਸੱਸ ਦੇ ਸੁਭਾਅ ਦਾ ਤੇ ਭਾਜੀ ਦੇ ਦਾ। ਮੈਂ ਨੀ ਇਹਨੂੰ ਫਲਾ ਤਲਾ ਕੇ ਪੈਸੇ ਦਓ ਤੇ ਜਾਵੇ।
ਤੈਂ ਤੇ ਨਾ ਨੂੰ ਇਹਨੇ ਭੁੜਕ ਕੇ ਉੱਠਣਾ, ਠਾਲਾਂ?
ਠਾਲੋ ਭਲਾ, ਸੁੱਤਾ ਜੇ, ਮੇਰੇ ਆਖੇ ਤੇ ਲੱਗਦਾ ਨਹੀਂ। ਹਾਂ, ਦੇ ਜੋ ਮੈਨੂੰ।
ਚਲ ਠੀਕ ਆ, ਲਿਆ ਮੈਂ ਠਾਲਾਂ।
ਆਹੋ ਕਿ ਆਪਣੇ ਘਰ ਹੀ ਬੱਚੇ
ਤੈਨੂੰ ਘਲਾਵਾਂ ਭੈਣੇ, ਮੈਨੂੰ ਤਾਂ ਡਰ ਹੀ ਆਉਂਦਾ, ਉਹਦਾ ਸੁਭਾਅ ਨਹੀਂ ਚੰਗਾ। ਵੇਖ ਨਖੱਤਾ ਕੰਮ ਤੋਂ ਡਰਦਾ ਹੀ ਨਾ, ਸੁਸਰੀ ਵਾਂਗੂ ਲੰਮੇ ਪਿਆ ਈ ਆ, ਕਿਤੇ ਸੌਂ ਹੀ ਗਿਆ ਵਾ। ਗੋਰੇ, ਵੇ ਗੋਰੇ ਪੁੱਤ, ਪਿੰਡ ਨੂੰ ਨਹੀਂ ਜਾਣਾ? ਮੰਮੀ ਫੋਨ ਕਰਨ ਡਈ ਆ। ਉੱਠ ਮੇਰਾ ਪੁੱਤ, ਵੇ ਉੱਠ ਸ਼ਦਾਈਆ। ਗੋਰੇ ਪੁੱਤ, ਪਿੰਡ ਨੂੰ ਨਹੀਂ ਜਾਣਾ? ਮੰਮੀ ਫੋਨ ਕਰਨ ਡਈ ਆ।
ਕਿਹੜਾ ਪਿੰਡ?
ਜਾਣਾ ਨੀ ਗਾ?
ਕਿੱਥੇ ਜਾਣਾ ਵਾ?
ਘਰ। ਮੰਮੀ ਫੋਨ ਕਰਨ ਡਈ ਔਂਤਰਿਆ, ਆਂਦੀ ਝੋਨੇ ਬਾਹਰ ਵੱਢਣ ਡਏ ਤੇ ਗੁੱਸੇ ਹੋਣ ਡਿਆ ਪਿਓ।
ਕੋਈ ਨੀ।
ਉੱਠ ਖਲੋ।
ਉਹਦਾ ਕੰਮ ਹੀ ਆ, ਬੋਲਦਾ ਰਹਿੰਦਾ।
ਵੇਖ ਲਾ ਕੀ ਕਰਾਂ ਵੇ, ਉੱਠ।
ਕੀ ਤੈਨੂੰ ਚੰਗਾ ਲੱਗਣ ਡਿਆ ਲੰਮਾ ਪਿਆ?
ਰੋਟੀ ਬੁਰਕੀ ਖਾ ਲੈ ਤੇ ਜਾ, ਚੱਲ ਚੱਲ, ਨਾਲੇ ਮੂੰਹਫਰ ਵਾਲੇ ਪੈਸੇ ਦਵਾਂ।
ਜਾ ਰੋਟੀ ਲਿਆ ਪਹਿਲਾਂ।
ਮੂੰਹਫਰ ਲਈ ਪੈਸੇ ਦਵਾਂ?
ਪਹਿਲਾਂ ਰੋਟੀ ਲਿਆ।
ਨਹੀਂ, ਉੱਥੇ ਖਾ ਲਈ। ਕੀ ਕਰਾਂ ਮੈਂ ਦੱਸ, ਇਹ ਤਾਂ ਉੱਠਦਾ ਨਹੀਂ। ਮੈਂ ਲਾ ਕੇ ਫੋਨ ਤੇ ਮੈਂ ਕਹਿ ਦੇਣਾ ਵੀ ਇੱਥੇ ਉਹਨੂੰ ਹੀ ਕਰਾ ਫੇਰ, ਲੈ ਜੇ ਇਹਨੂੰ ਆਣ ਕੇ। ਵੇ ਉੱਠ ਖਲੋ।
ਤੈਨੂੰ ਮੈਂ ਪੀੜ ਕਰਨ ਡਿਆ ਇੱਥੇ ਬੈਠਾ। ਰੋਟੀ ਲਿਆ ਬੰਦਿਆਂ ਵਾਂਗੂ ਪਹਿਲਾਂ, ਏਦਾਂ ਨਹੀਂ ਮੈਂ ਜਾਣਾ ਜੁਣਾ। ਪਨੀਰ ਬਣਾਓ।
ਉਹਨੇ ਘੜੀ ਵਾਸਤੇ ਘੱਲਿਆ ਤੇ ਤੂੰ ਤੇ ਵੇਸ ਹੀ ਗਿਆ ਵਾਂ ਆਣ ਕੇ। ਕੰਮੋਂ ਹੀ ਡਰਦਾ ਰਹਿਣਾ 24 ਘੰਟੇ, ਵੱਢ ਕੇ ਗਵਾ ਛੱਡਿਆ ਤੂੰ। ਲੈ ਪੁੱਤ, ਆ ਪਰਾਂ ਨੂੰ ਕਰ ਲਾ।
ਕੋਈ ਨਹੀਂ, ਮੈਂ ਵੇਖਣਾ ਜੇਠਾ ਲਾਲ।
ਐ ਚੋਂ ਖਾ ਲਾ, ਤੱਤੀ ਤੱਤੀ ਕੱਢ ਕੇ ਖਾਈ ਜਾ ਤੇ ਬਾਕੀ।
ਚਾਰ ਹੈ ਨਹੀਂ?
ਚਾਰ ਕੀ ਕਰਨਾ ਵਾ?
ਜਾ ਲੈ ਕੇ ਆ।
ਕੜ੍ਹੀ ਨਾਲ ਚਾਰ ਔਂਤਰਿਆ ਕੌਣ ਖਾਂਦਾ?
ਮੈਂ ਖਾਣਾ, ਤੂੰ ਲੈ ਕੇ ਆ ਥੋੜਾ ਜਿਹਾ। ਜਾ ਲਿਆ ਦੇ। ਹਾਂ, ਤੁਹਾਡੇ ਘਰ ਚਾਰ ਵੀ ਹੈ ਨਹੀਂ ਆ। ਪ੍ਰਾਹੁਣੇ ਨੂੰ ਏਦਾਂ ਕਰੀਦਾ ਵਾ?
ਹਾਏ ਨੀ, ਇਹਨੇ ਤਾਂ ਸਾਨੂੰ ਭੰਬਲ ਭੂਸੇ ਚ ਪਾਇਆ, ਇਹ ਤਾਂ ਮੁੰਡਾ ਕਿਤੇ ਹੱਦ ਹੀ ਆ।
ਕੀ ਹੱਦ? ਜਾ ਲੈ ਜਾ, ਮੈਂ ਨਹੀਂ ਖਾਣੀ, ਜਾ ਲੈ ਜਾ।
ਪਾਣੀ ਲੈ, ਪਾਣੀ ਲੈ। ਕੀ ਹੈ ਵਾ?
ਵੇਖਾਂ, ਮਾਮੀ ਮਗਰ ਪਾਣੀ ਵੀ ਲੈ ਕੇ ਆ ਗਈ ਆ।
ਕੀ ਆਂਦਾ ਵਾ?
ਚਾਰ ਜਾ ਲਿਆ ਦੇ ਮਾਸਾ।
ਚਾਰ ਲੈ ਕੇ ਆ।
ਤੂੰ ਹਾਂ ਜਾ ਕੇ ਛੱਡ ਖਹਿੜਾ, ਰੋਟੀ ਖਾ।
ਚਾਰ ਤੇ ਆ ਲੈਣ ਦੇ।
ਫੋਨ ਤੇ ਫੋਨ ਮਾਂ ਦਾ ਆਈ ਜਾਂਦਾ ਵਾ।
ਚੁੱਪ ਕਰ।
ਹੋਰ ਨਾ ਤੇ ਕਲਾ ਸ਼ੁਰੂ ਹੋ ਜੇ ਫੇਰ।
ਚੁੱਪ ਕਰ, ਹਾਂ, ਰੋਟੀ ਨਹੀਂ ਖਾਣ ਦਿੰਦੀ।
ਸਾਡੇ ਮੁੱਲ ਦਾ ਹੀ ਆ, ਘਰ ਦਾ ਨਹੀਂ, ਮੁੱਲ ਦਾ ਹੀ ਆ।
ਥੋੜਾ ਜਿਹਾ ਪਾਈ, ਅਸੀਂ ਸਾਲ ਕੱਢਣਾ ਇਹਦੇ ਨਾਲ। ਉਹ ਮੈਂ
ਲੈ ਪਾ ਲਾ, ਤੂੰ ਤੇ ਵੇਹਨਾ ਹੀ ਛੱਡਿਆ ਜਿੱਦਾਂ ਬਰੂ ਖਾਧਾ ਹੁੰਦਾ।
ਨਾ ਨਿੰਬੂ, ਆਹ ਨਿੰਬੂ ਦਾ ਵਾ।
ਆਹੋ, ਚੱਲ ਬਸ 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 ਬਸ।
ਨਿੰਬੂ ਦਾ ਖਾਣਾ ਮੈਂ।
ਕੜੀ ਨਾ ਨੀ ਪੁੱਤ ਚਾਰ ਉਹਦਾ ਖਾਈਦਾ, ਚੱਲ ਤੂੰ ਹੁਣ ਰੱਖ ਲੈ ਤੇ ਠੀਕ ਵਾ। ਖਾ ਲਾ।
ਓ ਯਾਰ ਤੁਸੀਂ ਲੈ ਜਾਓ, ਮੈਂ ਨਹੀਂ ਖਾਣੀ ਰੋਟੀ। ਤੁਸੀਂ ਸ਼ਦਾਈ ਏ ਦੋਵੇਂ ਜਾਣੀਆਂ।
ਮਾਤਾ।
ਪ੍ਰਾਹੁਣੇ ਦਾ ਏਦਾਂ ਕਰੀਦਾ ਕੋਈ ਆਇਆ ਹੋਵੇ ਘਰ?
ਚੁੱਪ ਕਰ, ਟਾਈਮ ਨਾਲ ਜਾਊਗਾ।
ਚੱਲ ਚੱਲ ਖਾ ਲੈ।
ਮਿਰਚ ਵੀ ਲਿਆ ਦੋ ਮਿਰਚਾਂ। ਜਾ ਛੇਤੀ ਜਾ।
ਕੜੀ 'ਚ ਮਿਰਚ ਬਹੁਤ ਆ।
ਉਹ ਤੂੰ ਲਿਆ ਦੇ ਹਾਂ, ਮੈਂ ਖਾਣਾ ਵਾ ਨਾਲ।
ਹਾਏ ਮੈਂ ਮਰ ਜਾਂ ਨੀ ਧੀ ਮੇਰੀ ਤੇ ਕਿਤੇ ਧੰਨ ਵਾ ਜਿਹੜੀ ਇਹਦੇ ਨਾਲ ਚੱਲਦੀ ਆ। ਇੰਨਾ ਤਾਂ ਉਹਦੇ ਘਰ ਵਾਲੇ ਨੇ ਨੀ ਸਤਾਇਆ ਹੋਣਾ ਜਿੰਨਾ ਇਹ ਸਤਾਉਣ ਡਿਆ।
ਕੀ ਤੈਨੂੰ ਮੈਂ ਸਤਾਤਾ ਵਾ? ਜਾ ਨੀ ਦੋ ਰੋਟੀਆਂ ਖਾਣੀਆਂ ਕਿਤੇ ਆ, ਮੈਂ ਨਹੀਂ ਖਾਣੀ, ਲੈ ਜਾ।
ਉਹ ਮਰ ਜਾਣੀ ਦਾ ਉਧਰ ਵਾਂਗੂ ਉਹਨੇ ਡਾਂਗ ਲੈ ਕੇ ਆ ਜਾਣਾ ਮਗਰ। ਮੈਂ ਤੈਨੂੰ ਆਂਦੀ ਵੀ ਦਵਦਾ ਰੋਟੀ ਖਾ।
ਮੈਂ ਨਹੀਂ ਖਾਣੀ, ਲੈ ਜਾ।
ਖਾ ਪੁੱਤ ਖਾ।
ਲੈ ਜਾ, ਲੈ ਜਾ। ਉਹ ਰੋਟੀਆਂ ਖਾਣੀਆਂ ਹੁੰਦੀਆਂ, ਮੋਟੇ ਦਾ ਨਾਂ ਲੈ ਕੇ ਖੂਨ ਸੁਕਾ ਦਿੰਦੀਆਂ ਉਦਾਂ ਹੀ।
ਖਾ ਲੈ।
ਆ ਲੈ ਜਾ ਮਾਮੀ, ਮੈਂ ਨਹੀਂ ਖਾਣੀ।
ਚੱਲ ਪੁੱਤ ਖਾ। ਖਾ ਲੈ, ਖਾ।
ਲੈ ਵੇ। ਨਹੀਂ ਖਾ ਲਾ ਮੇਰਾ ਪੁੱਤ, ਲੈ।
ਚੱਲ ਮੇਰੀ ਆਖੇ ਮੇਰੇ ਪੁੱਤ ਨੇ ਖਾ ਲਈ, ਖਾ।
ਲੈ ਭਰਾਵਾ, ਮਿਰਚਾਂ ਵਾਲਾ ਡੱਬਾ ਹੀ ਲੈ ਆਈਓ, ਕੱਢ ਹੀ ਚੱਲ ਤੇ ਖਾਈ ਜਾ। ਆਹ ਖਾ ਭਲਾ, ਨਾਲ ਤੈਨੂੰ ਪਤਾ ਲੱਗੇ ਘਟੋਨੇ ਜਿਹੀ ਵਾਲੀ।
ਇਹ ਕੋਈ ਮਿਰਚ ਆ?
ਲੈ ਜਾ ਬਾਕੀ।
ਇਹ ਤੇਰੇ ਵਰਗੀ ਆ।
ਏਦਾਂ ਨੀ ਕਰੀ।
ਰਹਿਣ ਦੇ, ਖਾ ਲੈਣੀ ਆ ਮੈਂ।
ਚੱਲ ਬਸ।
ਪਾਣੀ ਤੇ ਲਿਆ ਦੇ, ਪਾਣੀ ਲਿਆਤਾ।
ਲਿਆਂਦਾ।
ਲਿਆਂਦਾ ਲਿਆਂਦਾ।
ਬਸ ਹੁਣ।
ਹਾਂ, ਬਹਿ ਜਾਓ।
ਇਹਦੇ ਤੋਂ ਲੀੜੇ ਲਿਫਾਫੇ ਚ ਪਾ ਦੇ ਕੋਈ ਇੱਥੇ ਜਿਹੜਾ ਪਿਆ ਪੁਆ।
ਕੋਈ ਨੀ, ਧੋ ਦਾਂਗੇ, ਆਹੋ ਲੈ ਜਾਊਗਾ।
ਰਹਿਣ ਦੋ, ਇੱਥੇ ਆਉਣਾ ਹੁੰਦਾ ਮੈਂ।
ਪੁੱਤ ਹੌਲੀ ਹੌਲੀ ਖਾਈ ਦੀ ਹੁੰਦੀ ਆ, ਏਦਾਂ ਨੀ ਕਰੀਦਾ ਹੁੰਦਾ।
ਹੌਲੀ ਖਾਣਾ, ਤੂੰ ਮੇਰੀ ਬੁਰਕਾਂ ਗਿਣਦੀ ਆ।
ਬੁਰਕੀਆਂ ਨੀ ਗਿਣ ਡਈ, ਤੂੰ ਤਾਂ ਪਹਿਲਾਂ ਹੀ ਬੜਾ ਸਾਨੂੰ ਗਾੜੀਆਂ।
ਹਾਏ ਵੇ ਮਿਰਚੀ।
ਨਹੀਂ ਖਾ ਲੈਂਦਾ, ਅੱਗੇ ਵੀ ਖਾ ਲੈਂਦਾ ਹੁੰਦਾ।
ਖਾ ਲੈਂਦੇ ਗਜਾਏ ਵੈਸੇ।
ਹਾਂ ਗਿੱਜੇ ਆ।
ਚੱਲ ਮੈਂ ਗਿਣਤੀ ਨਾਲ ਲਾਈਆਂ ਰੋਟੀਆਂ ਦਾ ਮੈਂ।
ਓਏ ਕੌੜੀਆਂ ਨਹੀਂ ਆ।
ਇੱਕ ਅੱਧਾ ਫੁਲਕਾ ਰੱਖ ਜਾ, ਲੈ ਜਾ ਟਿਫਨ।
ਹੈਂ?
ਆਈ ਨੀ ਖਾਣੀ ਫੁਲਕਾ।
ਓਏ ਮੈਂ ਦੇਣਾ ਵਾ, ਇੱਥੇ ਰਹਿਣ ਦੇ, ਗਰਮ ਗਰਮ ਖਾਉਂ ਕੱਢ ਕੇ। ਮਿਰਚ ਹੈਗੀ ਆ।
ਤੈਨੂੰ ਤੇ ਮੈਂ ਆਖਿਆ ਨਾ ਖਾ ਮਿਰਚ। ਨਾਲੇ ਤੂੰ ਨਹੀਂ ਗਜਾਇਆ ਵਾ, ਨਾਲੇ ਆਖੀ ਜਾਨੀ ਮੈਂ ਆ ਕੜੀ ਦੇ ਵਿੱਚ ਹੀ ਬੜੀਆਂ ਸੀ, ਕਰਾਰੀ ਸੀ, ਜਾਣ ਕੇ ਡਿਆ ਵਾ। ਚੱਲ ਕੋਈ ਨੀ, ਕੋਈ ਨੀ ਪਤਾ, ਹੋਰ ਲਾ ਲਾਂਗੇ।
ਕੀ ਆ?
ਕੋਈ ਨੀ ਹੋਣਾ ਕੀ ਆ, ਤੂੰ ਤਾਂ ਐਵੇਂ ਜਿੱਦਾਂ ਕਿਤੇ ਕੱਲ ਦਾ ਭੁੱਖਾ ਹੀ ਆਇਆ ਉੱਥੋਂ।
ਆ ਮਿੱਠੇ ਚ ਕੀ ਆ?
ਮਿੱਠੇ ਚ ਕੀ ਆ, ਕੀ ਬਣਾਉਣਾ ਸੀ? ਦੱਸ ਤੂੰ ਜਵਾਈ ਭਾਈ ਆਇਆ ਵੀ ਮਿੱਠੇ ਚ ਕੀ ਕੀ, ਤੂੰ ਤਾਂ ਐਂ ਪੁੱਛਣ ਡਿਆ ਵਾ।
ਮੈਂ ਦੁੱਧ ਆਇਆ ਹਾਂ, ਫਿਰ ਮੈਂ ਹੁਣੇ ਬਣਾਵਾਂ ਵੀ।
ਮੈਂ ਤੈਨੂੰ ਆਨੀ ਵੀ ਬਾਜਾ ਅੱਜ ਮੇਰੀ ਧੀ ਦੇ ਨਾ ਆਪਣੇ ਖਾਤਰ ਚ ਕਟਾ ਦੀ।
ਮਾਮੀ।
ਚੱਲ ਜਾ ਟਾਈਮ ਨਾਲ।
ਕੋਈ ਮਿੱਠਾ ਬਣਾ ਲਾ।
ਜਿੱਦਾਂ ਤੂੰ ਤੇ ਤੇਰੀ ਮੰਮੀ ਆਊ ਉਦੋਂ ਬਣਾ ਕੇ ਖਵਾ ਲੂੰਗੀ।
ਹਾਂ, ਮੈਂ ਖਾ ਕੇ ਜਾਣਾ।
ਨਹੀਂ ਪੁੱਤ ਏਦਾਂ ਨੀ ਕਰੀਦਾ, ਮੰਨੀ ਦੀ ਵੀ ਹੁੰਦੀ ਫਿਰ।
ਮੈਂ ਨਹੀਂ ਜਾਣਾ ਫਿਰ।
ਮੂੰਹ ਪਰ ਲੈ ਜਾ ਜਾਂਦਾ, ਤੈਨੂੰ ਘੜੀ ਲੱਗਣੀ ਅਜੇ।
ਆਹੋ ਦਿੰਨੀ ਮਿੱਠਾ ਤੈਨੂੰ ਬਣਾ ਕੇ। ਮੈਨੂੰ ਲੱਗਦਾ ਪਹਿਲਾਂ ਵਾਲੀ ਖੀਰ ਭੁੱਲ ਗਿਆ ਵਾ। ਮੈਂ ਤੇ ਆਨੀ ਦੇ ਦਾਂ ਤੇ ਉੱਥੇ ਜਾ ਕੇ ਬੁਰਚ ਪੁਰਚ ਕਰਦਾ ਫਿਰ ਤੇ ਮਾਂ ਨੂੰ ਲੱਗ ਜੇ ਪਤਾ। ਸਵੇਰੇ ਟਾਈਮ ਨਾਲ ਕੰਮ ਨਿਬੇੜਿਆ ਸੀ ਵੀ ਪ੍ਰਸ਼ਾਦੇ ਲੱਥ ਗਏ ਆ। ਅੰਤਰਾ ਐ ਜਿੱਦਾਂ ਪਤਾ ਨਹੀਂ ਕਿੰਨੇ ਦਿਨਾਂ ਦਾ ਭੁੱਖਾ ਆ, ਸਾਰੇ ਖਾ ਗਿਆ ਵਾ। ਹੁਣ ਫੇਰ ਮੈਨੂੰ ਹੱਥ ਲਾਉਣੇ ਪੈਣੇ, ਮਾਤਾ ਨੇ ਤੇ ਬਹਿ ਜਾਣਾ ਟੌਰ ਨਾਲ। ਉਹ ਹਾਲ ਨਹੀਂ ਇਹਨਾਂ ਦਾ।
ਨੀ ਪਿੱਛੇ ਕੂੜਾ ਸਾਰਾ ਰਹਿ ਗਿਆ ਵਾ, ਕਿੱਦਾਂ ਝਾੜੂ ਫੇਰਦੀ ਆ ਤੂੰ?
ਬਹੁਤੀ ਗੱਲ ਆ ਤੇ ਆਪ ਆ ਜਾ। ਸਾਰੀ ਦਿਹਾੜੀ ਚੌਂਕੜਾ ਮਾਰ ਕੇ ਬੈਠੀ ਰਹਿੰਦੀ, ਆਹ ਨੀ ਚੰਗਾ, ਉਹ ਨੀ ਚੰਗਾ। ਹੋਰ ਨਾ ਕੁਛ ਸੁਣ ਲਈ ਮੇਰੇ ਕੋਲ।
ਨੀ ਤੈਨੂੰ ਸੁਣਿਆ ਨੀਗਾ, ਝਾੜੂ ਚੱਜ ਨਾਲ ਲਾ, ਹੱਥ ਦੁਖਦੇ ਤੇਰੇ? ਜਿਉਂ ਝਾੜੂ ਦੁਖਦਾ ਵਾ, ਇਹ ਉੱਤੇ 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 ਹੱਥ ਤੇ ਮਾਰਦੀ ਆ।
ਮੇਰੀ ਗੱਲ ਸੁਣ, ਆ ਕੰਮ ਨੂੰ ਤਾਂ ਹੱਥ ਲਾ ਕੇ ਆਪ ਖੁਸ਼ ਨਹੀਂ ਆ। ਆ ਸਵੇਰ ਤੋਂ ਲੈ ਕੇ ਸ਼ਾਮਾਂ ਤੱਕ ਜਿੱਦਾਂ ਕੰਮ ਵਾਲੀ ਰੱਖੀ ਹੁੰਦੀ ਆ ਅਜੇ ਵੀ ਨੁਕਸ ਬਿੱਲੀਆਂ ਕੱਢੀ ਜਾਂਦੇ ਹੋ।
ਨਾ। ਤੈਨੂੰ ਤੇ ਲੀੜਾ ਵਿਛਾ ਕੇ ਪਲੰਘ ਤੇ ਬਹਾਲਣਾ ਆਂਦਾ।
ਤੇ ਆਹ ਫੜ ਹਾਂ ਝਾੜੂ।
ਆਹੋ।
ਰੋਟੀਆਂ ਦਾ ਥਿਆ ਲਾ ਲੈਨੀ ਆ।
ਕਿੱਦਾਂ ਆਈ ਜੂ ਮੇਰੇ ਗਲਤੀ ਪੈਣਾ ਹੁੰਦਾ, ਦੌੜੀ ਆਈ ਆ, ਚੱਲ ਜਾ ਮੇਰੇ ਲਾਗੋਂ।
ਕੰਮ ਨੂੰ ਕੀ ਆ? ਮੇਰੀ ਗੱਲ ਸੁਣ ਲਾ, ਭਾਵੇਂ ਮੈਂ ਝਾੜੂ ਜਿੱਦਾਂ ਦਾ ਮਰਜ਼ੀ ਲਾਵਾਂ, ਭਾਵੇਂ ਲਾਵਾਂ ਛੇਤੀ ਤੇ ਭਾਵੇਂ ਲਾਵਾਂ ਹੌਲੀ ਹੌਲੀ, ਆ ਮੈਨੂੰ ਨੋਕਾ ਟੋਕੀ ਜੀ ਨਹੀਂ ਕਰਨੀ।
ਮੈਂ ਇਹ ਕਰਨੀ ਆ, ਕਰਨੀ ਆ।
ਤੇ ਫਿਰ ਆਪਣੀ ਸੰਘੀ ਮਿਲਾ ਲੇਂਗੀ ਕਿਸੇ ਦਿਨ ਮੇਰੇ ਕੋਲ।
ਤੂੰ ਸੰਘੀ ਮਾਰ ਕੇ ਦੱਸ, ਤੈਨੂੰ ਮੇਰੇ ਤੋਂ ਘਰੋਂ ਨਾ ਕੱਢਿਆ ਤੇ ਗੱਲ ਕਰੀਂ।
ਆ ਬੁੱਢੜੀਏ, ਚੁੱਪ ਕਰ ਜਾ, ਹੋਵੇ ਨਾ ਤੇ ਆਲੇ ਦੁਆਲੇ ਦਾ ਗੁੱਸਾ ਸਾਰਾ ਤੇਰੇ ਤੇ ਨਿਕਲ ਜੇ ਤੇ ਤੇਰੀ ਸੰਘੀ ਮਰੋੜੀ ਹੋਵੇ ਮੈਂ।
ਤੈਨੂੰ ਛੱਡੂਗਾ, ਛੱਡੂਗਾ ਤੈਨੂੰ ਮੇਰਾ ਪੁੱਤ?
ਬਸ ਠੀਕ ਵਾ। ਆ ਮੰਜੇ ਤੇ ਬੈਠੀ ਸਾਰੀ ਉਮਰ ਇਹੋ ਹੀ ਧਮਕੀਆਂ ਦਿੰਦੀ ਰਹੀ, ਕਦੀ ਉਹਦੀ ਵਾਰੀ ਆ ਗਈ, ਕਦੀ ਤੇਰੀ ਆ ਗਈ, ਤੁਸੀਂ ਤੇ ਮੇਰਾ ਜੀਣਾ ਹਰਾਮ ਕੀਤਾ ਵਾ।
ਕਿੱਦਾਂ ਦਾ ਝਾੜੂ ਮਾਰਿਆ, ਅੱਖਾਂ ਨਾ ਖੋਲ ਕੇ ਵੇਖ।
ਤੇ ਹਵੇਲੀ ਵੇਖੋ, ਉਹ ਪਿੱਛੋਂ ਕਮਰਿਆਂ ਤੋਂ ਲੈ ਕੇ ਤੇ ਜਗ੍ਹਾ ਵੇਖੋ, ਕਿਹੜੇ ਵੇਲੇ ਦਾ ਝਾੜੂ ਫੜਿਆ।
ਹੋਰ ਤੈਨੂੰ ਪਲੰਘ ਤੇ ਬਹਾਲਣ ਨੂੰ ਨਹੀਂ ਆਂਦਾ?
ਤੇ ਜਦੋਂ ਜਦੋਂ ਮੈਂ ਪਿੰਡ ਗਈ ਸੀ, ਹਾਂ, ਉਦੋਂ ਕੰਮ ਵਾਲੀ ਕੋਲ ਆਈ ਸੀ, ਤੁਸੀਂ ਪਲੰਘ ਤੇ ਬਹਿਣ ਨੂੰ ਆ।
ਤੈਨੂੰ ਕੰਮ ਕਰਨ ਨੂੰ ਆਂਦਾ। ਬਥੇਰਾ ਤੜਫੇ, ਤੇਰੀ ਮਾਂ ਨੇ ਤੈਨੂੰ ਕੋਲ ਇੱਕ ਲਾ ਕੇ ਮਾਰਿਆ ਸੀ।
ਤੇ ਮੈਂ ਤੇ ਬੈਠੀ ਹਾਂ।
ਆਹੋ।
ਆ ਜਾ ਛੇਤੀ ਆ ਜਾ, ਗਿਆ ਉੱਥੋਂ ਡੰਡੇ ਨਾਲ ਨੂੰ ਕੱਢ ਲਿਆ, ਮੈਂ ਤੇ ਸੌਖੀ ਹਾਂ, ਇੱਥੇ ਨਾਲੋਂ ਚੰਗੀ ਹਾਂ।
ਨੀ ਭੈਣਾ, ਮੈਨੂੰ ਸਭ ਪਤਾ, ਭਰਜਾਈ ਨੂੰ ਇੰਨਾ ਤੰਗ ਉੱਥੇ ਕਰਨ ਡਈ ਤੂੰ।
ਕੌਣ?
ਤੂੰ।
ਤੇ ਮੇਰੀ ਭਰਜਾਈ ਕਿੰਨੀਆਂ ਕੁ ਇੱਥੇ ਮਾਰ ਕਰਤੂਤਾਂ ਕਰਕੇ ਆਈ, ਉਹ ਨਹੀਂ ਪਤਾ ਲੱਗਾ?
ਮੇਰੀ ਧੀ ਸੋਨੇ ਵਰਗੀ, ਕੀ ਕਰਤੂਤਾਂ ਕੀਤੀਆਂ ਉਹਨੇ?
ਤੇ ਜਿਹੜੀ ਰੋਂਦੀ ਆਈ ਸੀ ਇੱਥੇ, ਫਿਰ ਉਹ ਮਾੜੀ ਹੋਊਗੀ?
ਤੂੰ ਵਿਹਲੀਆਂ ਖਾਣ ਗਿੱਝੀ ਆ, ਮਾਂ ਦੇ ਇੱਕ ਨਾਲ ਲੱਗ ਕੇ।
ਆ ਤੇ ਮੈਂ ਵਿਹਲੀਆਂ ਖਾਣ ਡਈ? ਮੈਂ ਤੇ ਪਰੌਂਠੇ ਖਾਣ ਡਈ ਇੱਥੇ ਮੰਜੀ ਤੇ ਬੈਠੀ। ਆ ਸਵੇਰ ਤੋਂ ਲੈ ਕੇ ਸ਼ਾਮਾਂ ਤੱਕ ਸਾਰਾ ਗੁਲਾਮਖਾਨਾ ਕਰਦੀ ਤੇ ਫਿਰ ਤੁਹਾਡੇ ਘਰੋਂ ਦੋ ਰੋਟੀਆਂ ਮਿਲਦੀਆਂ ਵਾ।
ਕਰਨਾ ਹੀ ਪੈਣਾ, ਕਰਨਾ ਹੀ ਪੈਣਾ।
ਤੇ ਫਿਰ ਮੂੰਹ ਬੰਦ ਰੱਖੋ, ਤੁਸੀਂ ਤੇ ਕਰਦੇ ਕਰਦੀ ਨੂੰ ਵੀ ਨਹੀਂ ਛੱਡਣ ਡਈਆਂ।
ਤੂੰ ਮੇਰਾ ਬੰਦ ਮੂੰਹ ਕਰਨ ਵਾਲੀ ਕੌਣ ਆ?
ਆ ਜੇ ਮੈਨੂੰ ਬਹੁਤੀਆਂ ਗੱਲਾਂ ਕੀਤੀਆਂ ਨਾ ਮਾਤਾ, ਮੈਂ ਆਪਣਾ ਲੀੜਾ ਲੱਤਾ ਲੈ ਕੇ ਤੇ ਆਪਣੀ ਮਾਂ ਕੋਲ ਜਾ ਕੇ ਬਹਿ ਜਾਣਾ, ਮੁੰਡਾ ਗਿਆ, ਮੈਂ ਵੀ ਚੱਲ ਜਾਣਾ।
ਹਾਂ, ਚੰਗਾ,
ਤੇ ਇਹ ਵਾਰ ਮੇਰੇ ਪਿੱਛੇ ਨਾ ਆਇਓ ਲੈਣ।
ਤੈਨੂੰ ਅੱਗੇ ਹੀ ਲੈਣ ਗਏ ਪਿੱਛੇ?
ਤੇ ਤੇਰਾ ਮੁੰਡਾ ਗਿਆ, ਕੁੱਟ ਕੇ ਲੈ ਕੇ ਆਇਆ ਸਾਨੂੰ ਉੱਥੋਂ।
ਜਦੋਂ ਉਹਨਾਂ ਭਰਜਾਈ ਨੂੰ ਤੰਗ ਕੀਤਾ, ਤੈਨੂੰ ਕੁੱਟਣਾ ਸੀ।
ਮੇਰੀ ਭਰਜਾਈ, ਭਾਵੇਂ ਮੈਂ ਤੰਗ ਕਰਨਾ, ਜੋ ਮਰਜ਼ੀ ਕਰਨਾ, ਤੁਹਾਨੂੰ ਕੀ?
ਤੈਨੂੰ ਖਰੇ ਉਹਨੇ ਕਿਹੜੇ ਜੁੱਧਾਂ ਨਾਲ ਉੱਥੋਂ ਕੱਢਿਆ।
ਆ ਤੈਨੂੰ ਮੈਂ ਦੱਸਾਂ, ਮੰਜੀ ਤੇ ਬੈਠੀ ਰਹਿ, ਮੇਰੇ ਕੋਲ ਰਗਾ ਨਾ ਮਲਾਣੀ, ਬੈਠੀ ਨੋਕਾ ਟੋਕੀ ਕਰਦੀ ਰਹਿੰਦੀ।
ਖਬਰਦਾਰ ਜੇ ਰਗਾ ਰੁਗਾ ਆਖਿਆ ਤੇ ਗੁੱਤਨੀ ਦਾ ਵਾਲ ਇੱਕ ਨਹੀਂ ਛੱਡਣਾ।
ਦੁਖੀ ਕੀਤਾ।
ਗੱਲਾਂ ਨਾ ਇੰਨੀਆਂ ਕਰ, ਚਾਹ ਬਣਾ ਕੇ ਲਿਆ ਘੁੱਟ।
ਮੈਂ ਕਿਹਾ ਮੁੰਡਾ ਤੇਰਾ ਘਰ ਨਹੀਂ ਆ, ਭਲੀ ਭਲੀ ਚ ਬੈਠੀ ਰਹਿ, ਜੇ ਮੈਨੂੰ ਗੁੱਸਾ ਚੜ੍ਹ ਗਿਆ ਨਾ ਤੇ ਮਗਰੋਂ ਤੇਰੀਆਂ ਐਂ ਘੁਮਾਇਆ ਹੋਵੇ।
ਮੁੰਡਾ ਤੇਰਾ ਘਰ ਨਹੀਂ ਆ। ਕੀ ਕਰੇਂਗੀ ਮੈਨੂੰ?
ਆਪ ਚੱਲ ਜਾਂਦਾ, ਇਹਨੂੰ ਇੱਥੇ ਬੰਨ੍ਹ ਜਾਂਦਾ ਮੇਰੇ ਲਾਗੇ ਸਾਰੀ ਦਿਹਾੜੀ ਬੋਲ ਬੁਲਾਰਾ ਕਰਨ ਨੂੰ।
ਆ ਕਿੱਦਾਂ ਦਾ ਲਫ਼ਜ਼ ਬੋਲਿਆ ਤੂੰ?
ਉਹ ਹੌਸਲੇ ਨਾਲ ਪੀ ਲਾ, ਕਿੱਦਾਂ ਪੀਣ ਡਿਆ? ਆ ਗਈ ਮਾਤਾ?
ਆ ਗਈ ਆ। ਪੀ ਲਈ ਪੁੱਤ ਚਾਹ?
ਪੀਣ ਡਿਆ ਵਾਂ।
ਬਣੀ ਆ ਗੱਲ?
ਬਣੀ ਆ ਕੇ।
ਕਿੰਨੇ ਆ?
6000 ਰੁਪਈਆ ਕੋ ਲੈਣਾ ਸੀ, ਉਹ ਲਿਆਈ ਆ। ਮੈਂ ਕਿਹਾ ਚੱਲ ਮੂੰਹ ਸਿਰ ਦੀਵਾਲੀ ਆਈ ਆ, ਹੋਰ 2-4 ਦਿਨ ਵਾ। 5000 ਦੇ ਪੁੱਤ ਤੂੰ ਮੁਫਰ ਲੈ ਲਈ ਤੇ 1000 ਰੁਪਈਆ ਮਾਂ ਨੂੰ ਦੇਣਾ ਵਿੱਚੋਂ।
ਹੈਂ?
1000 ਰੁਪਈਆ ਮਾਂ ਦਾ ਵਾ, ਦਿਨ ਦਿਹਾੜ ਆਇਆ ਪੁੱਤ ਉੱਤੋਂ।
6 ਦੇ ਆਉਣੇ ਬੂਫਰ।
ਤੇ 5 ਦੇ ਆਉਣੇ ਆ, ਕੀ ਕਰਦਾ ਨਾ ਵਾ? ਤੁਰ ਪਾ, ਤੁਰ ਪਾ ਉੱਠ ਕੇ।
ਚੱਲ ਜਾਣਾ ਵਾਂ, ਤੁਸੀਂ ਮੈਨੂੰ ਕੱਢ ਕੇ ਖੁਸ਼ ਜੇ।
ਕੱਢ ਕੇ ਨਹੀਂ ਖੁਸ਼ ਪੁੱਤ, ਤੇਰੀ ਮਾਂ ਦਾ ਫੋਨ ਆਇਆ ਸੀ ਸਵੇਰੇ, ਤੇ ਉਹ ਨਾਨੀ ਤੇਰੀ ਨਾਲ ਔਖੀ ਸਿੱਧੀ ਜਿਹੀ ਹੋਣ ਡਈ ਆ। ਅਗਲਿਆਂ ਨੇ ਘਰ ਕੀਤਾ ਕਿੰਨਾ ਕੁ ਪੱਤ ਪਾਇਆ ਵਾ। ਮੁੜ ਕੇ ਤੇਰਾ ਪਿਓ ਤੇਰੇ ਦੁਆਲੇ ਹੋਊ, ਤੇਰੀ ਬੇਇੱਜ਼ਤੀ ਕਰੂ, ਚੰਗਾ ਰਹੇਗਾ?
ਪੱਤੀ ਕਿਹੜੀ ਵਰਤਦੇ ਤੁਸੀਂ?
ਪੱਤੀ ਅਸੀਂ ਵਧੀਆ ਹੀ ਵਰਤਦੇ ਆ, ਮਹਿੰਗੀ ਵਾਲੀ ਵਰਤਦੇ ਆ ਅਸੀਂ, ਤੁਹਾਡੇ ਵਾਂਗੂ ਸਸਤੀ ਨਹੀਂ ਨਾ ਵਰਤਦੇ, ਉਹ ਜਿਹੜੇ 10 ਵਾਲਾ ਪੈਕਟ ਲਿਆਉਂਦੇ ਤੇਰੇ ਲੱਗਦਾ।
ਰਾਜਗੀਰੇ ਮੰਮੀ, ਮਾੜੀ ਚਾਹ ਪੱਤੀ ਜੀ ਬਥੇਰੀ ਹੁੰਦੀ ਆ, ਇੰਨੀ ਮਹਿੰਗੀ ਨਾ ਪੀਆ ਕਰੋ।
ਕਿਉਂ?
ਫਿਰ ਜੋਸ਼ ਜ਼ਿਆਦਾ ਆ ਜਾਂਦਾ ਤੁਹਾਡੇ 'ਚ, ਤਾਂ ਇਹਦੇ ਵਿਚਾਰੇ ਦਾ ਮੂੰਹ ਸਿਰ ਸਦਾਇਆ ਸੀ ਭਰਜਾਈ ਆਪਣੀ ਦਾ।
ਚੰਗਾ, ਗੱਲਾਂ ਜੀਆਂ ਨਾ ਬਹੁਤੀਆਂ ਕਰ।
ਬੇਸ਼ਦਾਈਆ ਲੱਲੂਆ, ਏਦਾਂ ਦੀਆਂ ਗੱਲਾਂ ਨੀ ਛੇੜੀ ਦੀਆਂ ਹੁੰਦੀਆਂ, ਮਾਰੂੰਗੀ।
ਨਾਨੀ ਦੇ ਲਾਗੇ, ਦਾਦੀ ਆਪਣੀ ਦੇ ਲਾਗੇ ਨਾ ਜਾ ਜਾ ਗੱਲਾਂ ਕਰੀਂ ਏਦਾਂ ਉੱਥੇ ਏਦਾਂ, ਚੰਗਾ? ਇਹ ਨਾ ਆਖੀਂ ਵੀ ਜੋਬਨ ਗਵਾਚ ਗਿਆ ਵਾ।
ਹੈਂ, ਨਹੀਂ ਦੱਸਣਾ?
ਵੀ ਕਿ ਰਿਸ਼ਤੇ ਨਾ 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 ਨਾ।
ਚੱਲ ਫੜ।
ਵੇ ਮੰਮੀ।
ਹੁਣ 1000 ਰੁਪਈਆ ਦੇ ਦੇਂਗਾ ਮੰਮੀ ਨੂੰ?
ਜੇ ਬੂਫਰ ਜੋ ਬਚ ਗਏ ਫਿਰ ਦੇ ਦੂੰਗਾ।
ਤੇ ਮੰਮੀ ਨੂੰ ਨਾਲ ਖੜ ਕੇ ਹੀ ਲਿਆਉਣੇ ਆ।
ਆਹੋ, ਨਾਲ ਦੇ ਉਹਨੇ ਜਾਣਾ।
ਜਾਂਦਾ ਨਾ ਲੈਣ ਡੈ ਪਈ।
ਨਹੀਂ ਨਹੀਂ।
ਮੰਮੀ ਇਹਨੂੰ ਸਮਝ, ਮੇਰੀ ਗੱਲ ਸੁਣ ਲੈ, ਆਪਣੀਆਂ ਮਰੀ ਜਾਣੀ, ਇਹਨੂੰ ਪੈਸੇ ਫੜਾ ਦੇ ਦਵਾ।
ਨਾ ਤੈਨੂੰ ਪਤਾ ਨਾ ਥੋ।
ਪਹਿਲਾਂ ਇਹਨੂੰ ਸਮਝਾ, ਪਹਿਲਾਂ ਇਹਨੂੰ ਸਮਝਾ ਵੀ ਇਹ ਨਾ ਦੱਸੀ ਵੀ ਜੋਬਨ ਘਰੋਂ ਚੱਲ ਗਿਆ ਵਾ, ਇਹਨੇ ਨਖੱਤੇ ਨੇ ਜਾ ਕੇ ਤੇ ਡੰਡ ਦਵਾਈ।
ਏਦਾਂ ਦੀਆਂ ਨਾ ਪੁੱਤ ਦੱਸੀ।
ਮੰਮੀ ਨੂੰ ਵੀ ਨੀ ਦੱਸਣਾ?
ਆਹੋ।
ਨਾਨਕਿਆਂ ਦੀ ਗੱਲ ਦਾਦਕੇ ਦੱਸੀ ਦੀ ਨਹੀਂ ਆ।
ਮੰਮੀ ਨੂੰ ਵੀ ਨਹੀਂ?
ਨਹੀਂ, ਮੰਮੀ ਨੂੰ ਦੱਸਦੀ।
ਮੰਮੀ ਨੂੰ ਹੌਲੀ ਜੀ ਨਾ ਪੜਦੇ ਨਾ।
ਹੌਲੀ ਜੀ ਨਾ, ਹੋਰ ਨਾ ਕਿਤੇ ਉਹ ਲਾਗੇ ਬੈਠਾ ਹੋਵੇ ਤੇ ਦਾਦੀ ਨਾਲ ਲਾਗੇ ਹੋਊਗੀ ਤੇ।
ਜਦੋਂ ਪਾਪਾ ਬਾਹਰ ਝੋਨਾ ਵਢਾਉਣ ਚੱਲ ਜੂ ਨਾ ਉਦੋਂ।
ਆਹੋ, ਘਰ ਦੀਆਂ ਗੱਲਾਂ ਬਾਹਰ ਨਹੀਂ ਦੱਸੀ ਦੀਆਂ, ਨਹੀਂ ਚੰਗੇ ਲੱਗਦੇ।
ਤੇ ਪੁੱਤ ਆ ਨਾ, ਮੇਰੀ ਗੱਲ ਸੁਣ, ਆ ਦਾਦੀ ਦੇ ਲਾਗੇ ਤੇ ਪਾਪਾ ਦੇ ਲਾਗੇ ਨੀ ਪੈਸੇ ਕੱਢਣੇ, ਕਿੱਦਾਂ ਖੋਹੰਦਾ ਭਾਵੇਂ ਪਾੜ ਦੇ।
ਨਾ ਨਾਲੇ ਭਰਾਵਾ ਜੇਬ ਵਾਲੇ ਖਾਨੇ 'ਚ ਪਾਈ ਆਪਣੇ ਚਾਹ 'ਚ।
ਮੈਂ ਨਿਆਣਾ ਵਾਂ?
ਨਹੀਂ ਮੰਮੀ, ਰਕਮ ਦਾ ਕੰਮ ਵਾ, ਕਿਤੇ ਚਾਰ ਮਾੜੀਆਂ ਕਿਸੇ ਨੇ ਦਿਮਾਗ ਤੇਰਾ ਲੱਲੂਆਂ ਜਿਹਾ ਵਾਲਾ ਲੱਗਦਾ ਵਾ।
ਐਵੇਂ ਚਾਰ ਮਾਰ ਲੂਗੇ, ਮੈਨੂੰ ਗਿਣਤੀ ਨਾ ਭੁਲਾ, ਚੁੱਪ ਕਰ ਇੱਕ ਮਿੰਟ।
ਹਾਏ ਹਾਏ, ਉਹਨੇ ਹੀ ਆ ਜਿੰਨੇ ਦਿੱਤੇ ਆ।
ਹੋ ਜਾ।
ਹਾਂ। ਮੈਂ ਛੇ ਹੀ ਆ, ਕੀ ਸ਼ਦਾ ਕੁੱਟਦਾ, ਜਾ ਗਾ ਟਾਈਮ ਨਾਲ। 1000 ਰੁਪਈਆ ਆਪਣੀ ਮਾਂ ਨੂੰ ਦੇ ਦੀ ਤੇ ਪੰਜ ਤੇਰਾ ਹੀ ਓ, ਚੰਗਾ?
ਇਹ ਤੇ 500 ਦਾ ਨੋਟ ਘੱਟ ਲੱਗਣ ਡਿਆ।
ਮੈਂ ਤੇ ਹੋ ਹਾਏ।
ਇੱਥੇ ਨੀ ਯਕੀਨ ਨਾਨੀ ਤੇ, ਮੈਂ ਦਿੱਤੇ ਹੁੰਦੇ ਤੇ ਭਾਵੇਂ ਵਾਧਾ ਘਾਟਾ ਹੋ ਹੀ ਜਾਂਦਾ।
6, 7, 8, 9, 10, 11, 12, ਨਹੀਂ ਪੂਰੇ ਹੀ ਆ।
ਆਹੋ।
ਭੁਲੇਖਾ ਪੈ ਗਿਆ ਸੀ।
ਆਹੋ।
ਪੁੱਤ ਸਿੱਧਾ ਆਈ ਘਰ ਜਾਈ ਲੈ ਕੇ, ਚੰਗਾ।
ਤੇ ਇੱਧਰ ਵੇਖ, ਆਪ ਨਾ ਮੂਫਰ ਲੈਂਦਾ ਫਿਰੀ, ਬੂਫਰ ਜੇ ਜਿਹੜੇ ਇੱਥੋਂ ਸਿਆਣੇ ਬੰਦੇ ਨੂੰ ਖੜੇ ਤੈਨੂੰ ਠੱਗ ਲੈਣਾ ਹੀ ਕਿਸ ਨੇ ਆ। 2-3 ਹਜ਼ਾਰ ਵਾਲੇ ਮੂਫਰ ਦੇ ਕੇ ਤੇ ਅਗਲੇ ਨੇ ਇੰਨੇ ਪੈਸੇ ਤੇਰੇ ਕੋਲ ਲੈ ਲੈਣੇ ਆ। ਪਾ ਲਾ ਹੁਣ ਜੇਬ ਚ ਪਾ ਲਾ ਤੇ ਨਿਕਲ ਜਾ ਗਾ ਭਰਾਵਾ, ਜਾ।
ਬੂਹਰ ਤੇ 4000 ਦੇ ਵਧੀਆ ਆ ਜਾਣੇ ਆ। ਰੁਪਈਆ 3-400 ਅੱਜ ਖਾ ਕੇ ਜਾਊਂਗਾ ਘਰ। ਰਾਤ ਨੂੰ ਰੋਟੀ ਨਹੀਂ ਖਾਣੀ ਜਾ ਕੇ, ਜਾਂ ਚਾਕਲੇਟਾਂ ਖਾਊਂਗਾ ਜਾਂ ਬਰਗਰ ਸ਼ਰਗਰ ਖਾਊਂਗਾ।
ਕੀ ਹੋਣ ਡਿਆ, ਕੱਲਾ ਹੀ ਹੱਸੀ ਜਾਨਾ?
ਹੈਂ? ਨਹੀਂ, ਕੁਛ ਨਹੀਂ। ਚੱਲ।
ਤੇਰਾ ਜੀ ਨੀ ਉਹਦਾ ਕਰਨ ਡਿਆ ਵੀ ਚੱਲ ਜਾਵਾਂ, ਹਨਾ?
ਹਾਂ, ਜੀਤ ਨਹੀਂ ਕਰਨ ਡਿਆ ਓਦਾਂ।
ਆ ਪੈਸੇ ਦਿੱਤੇ, ਨਿਕਲ ਜਾ, ਚੱਪਲ ਕਰ ਸਿੱਧੀ।
ਹਾਂ ਵੇ ਸ਼ਦਾਈਆ, ਇਹਨੇ ਨਾ ਕੁੜੀ ਨੂੰ ਘਰੋਂ ਕਢਾ ਕੇ ਇਹ ਰਾਜੀ ਰਹਿਣਾ ਇਹਨੇ।
ਪਰ ਜਿੱਦਾਂ ਦਾ ਮਾਤਾ ਗਜਾਏ ਫਿਰ ਤੂੰ ਕਹਿ ਦੇਣਾ ਮੈਨੂੰ ਆਂਦੀ ਆ ਦਵਿੰਦਰ।
ਹੈਂ?
ਖੀਰ ਬੜੀ ਸਵਾਦ ਸੀ ਮੰਮੀ।
ਜਾ ਮੰਨਿਆ ਕਰ ਪੁੱਤ, ਜਾ।
ਰੋਟੀ ਖਾ ਕੇ ਨਾ ਨੀਂਦ ਜੀ ਆਉਣ ਡੈ ਪਈ ਆ।
ਲੱਲਾ।
ਚਲਾ ਮੇਰਾ ਪੁੱਤ, ਉੱਠ ਉੱਠ ਉੱਠ।
ਆ ਮੈਨੂੰ ਪਤਾ ਜਿਹੜੀ ਤੁਹਾਨੂੰ ਪੀੜ ਪੈਣ ਡਈ ਆ ਵੀ ਰਹਿ ਨਾ ਪਵੇ। ਮੈਂ ਮੋਟਰਸਾਈਕਲ ਕੱਢ ਲਾਂ ਅੰਦਰੋਂ।
ਲੱਲਾ ਭਰਾਵਾ, ਜਾ ਕੱਢ ਲੈ।
ਚਾਬੀ ਕਿੱਥੇ ਰੱਖੀ ਆ?
ਚਾਬੀ ਉਹ ਡੱਬੇ 'ਚ ਪਈ, ਮੈਂ ਰੱਖੀ ਪਾ ਆਹ ਵੈਸੇ ਕਾਊਂਟਰ ਤੇ।
ਕਿਹੜੇ ਡੱਬੇ 'ਚ?
ਹੁਣ ਤੈਨੂੰ
ਕਾਊਂਟਰ ਤੇ ਕਿਹੜਾ ਡੱਬਾ?
ਪਾ ਦਵਾਂ ਹਮਸਰੇ ਨੇ ਨਾ।
ਉਹਨੂੰ ਮੈਂ ਕਰਕੇ ਫੋਨ ਤੇ ਮੈਂ ਆਖਣਾ ਪਿਆ ਨੂੰ ਇਹਨੂੰ ਕਿਤੇ ਮੂੰਹ ਚੁੱਕ ਕੇ ਕੱਲਿਆਂ ਨੂੰ ਨਾ ਘਲਾ ਦਿਆ ਕਰ।
ਬੰਦ ਕਰ, ਕੀ ਜਲੂਸ ਕੱਢਿਆ ਤੂੰ? ਆਉਣ ਲੱਗਾ ਵੀ ਟੀ ਟੀ ਜਾਣ ਲੱਗਾ ਤੂੰ, ਉਹਦਾ ਮੋਟਰਸਾਈਕਲ ਧੂੰਆਂ ਕਢਾਇਆ ਵਾ।
ਚੱਲ ਠੀਕ ਆ ਫਿਰ।
ਚੱਲ ਚੰਗਾ, ਰਾਜੀ ਰਹੋ।
ਚੱਲ ਜਾ ਪੁੱਤ, ਹੁਣ ਧਿਆਨ ਨਾਲ ਜਾਈਂ ਤੇ ਸਿੱਧਾ ਹੀ ਘਰੇ ਜਾਈਂ।
ਹੈਂ?
ਆਹੋ।
ਚਲੋ ਠੀਕ ਆ ਫਿਰ।
ਚੰਗਾ।
ਚਲੋ ਠੀਕ ਆ।
ਚੰਗਾ ਹੁਣ ਬਾਰ ਬਾਰ ਠੀਕ ਆ, ਚੱਲ ਨਿਕਲ ਨਿਕਲ ਗਾ, ਪਿਓ ਤੇਰਾ ਡੀਕਦਾ ਹੋਣਾ।
ਚੱਲ ਜਾ ਪੁੱਤ ਜਾ, ਆਖੇ ਲੱਗੀਦਾ ਹੁੰਦਾ।
ਹਾਂ ਚਲੋ ਫਿਰ ਚੱਲਿਆ ਮੈਂ।
ਤੂੰ ਜਾ ਫਿਰ, ਸਾਨੂੰ ਕੀ ਨਾ ਹੁਣ ਲੈ ਮਾਤਾ।
ਤੇ ਉਹ
ਇੱਥੇ ਤੇ ਪਤਾ ਨੀ ਇਹਦਾ ਇੰਨਾ ਜੀ ਕਿਉਂ ਲੱਗਦਾ, ਇੱਥੋਂ ਤਾਂ ਕਦੇ ਨਿਕਲਦਾ ਹੀ ਨਹੀਂ।
ਨਹੀਂ ਚੱਲਿਆ ਵਾਂ। ਚੱਲ ਨਾਨੀ ਚੰਗਾ ਫਿਰ।
ਚੰਗਾ ਪੁੱਤ ਚੰਗਾ, ਜਿੰਦਾ ਰਹੋ ਪੁੱਤ, ਜਿੰਦਾ ਰਹੋ। ਜਾ।
ਚਲੋ ਫਿਰ। ਪਿਆਰ ਨਹੀਂ ਦੇਣਾ?
ਆਇਆ ਨਾ ਖੱਤਿਆ 6000 ਰੁਪਈਆ ਜੇਬ ਚ ਨਾਨੀ ਨੇ ਤੇਰੇ ਪਾਤਾ ਤੇ ਇਹਦੋਂ ਵੱਡਾ ਹੋਰ ਪਿਆਰ ਤੈਨੂੰ ਕੀ ਦਈਏ?
ਓਏ ਇਹਦੇ ਵੱਖਰਾ ਸੀ ਤੇ ਤੁਸੀਂ ਦੇਣੇ ਸੀ ਨਾ ਸਾਨੂੰ।
ਇਹਨੂੰ ਲੈ ਜਾ ਹੁਣ ਨਾਨੀ ਨੂੰ, ਜਾ।
ਨਹੀਂ ਇਹਨੂੰ ਕਰਨਾ।
ਆ ਜਾ ਫਿਰ ਨਿਕਲ, ਧਿਆਨ ਨਾਲ ਜਾਈਂ।
ਚੱਲ ਠੀਕ ਆ, ਚੰਗਾ।